ਮੋਗਾ ਜ਼ਿਲ੍ਹੇ ਦੇ ਪਿੰਡ ਚੜਿੱਕ ਦੇ ਰਹਿਣ ਵਾਲੇ ਕੁਲਵੰਤ ਸਿੰਘ, ਜੋ ਕਿ ਫੌਜ ਵਿੱਚ ਡਿਊਟੀ ਨਿਭਾ ਰਹੇ ਸੀ ਅਤੇ ਵੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਪੁੰਛ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਸ਼ਹੀਦ ਹੋਏ ਸਨ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸ਼ਹੀਦ ਕੁਲਵੰਤ ਸਿੰਘ ਦੀ ਪਤਨੀ ਨੂੰ ਸੈਨਾ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਸੈਨਾ ਮੈਡਲ ਮਿਲਣ ਤੋਂ ਬਾਅਦ ਪੂਰੇ ਪਿੰਡ ਵਿੱਚ ਮਾਣ ਬਣਿਆ ਹੋਇਆ ਹੈ ਅਤੇ ਸ਼ਹੀਦ ਕੁਲਵੰਤ ਸਿੰਘ ਦੀ ਮਾਂ ਨੇ ਪਿੰਡ ਵਿੱਚ ਕੁਲਵੰਤ ਸਿੰਘ ਅਤੇ ਉਹਨਾਂ ਦੇ ਪਿਤਾ ਸ਼ਹੀਦ ਬਲਦੇਵ ਸਿੰਘ ਦੇ ਬੁੱਤ ਲਗਾਏ ਹਨ ਅਤੇ ਸ਼ਾਮ ਸਵੇਰੇ ਉਹਨਾਂ ਬੁੱਤਾਂ ਨੂੰ ਸਾਫ਼ ਕਰਕੇ ਆਪਣਾ ਦੁੱਖੜਾ ਫਰੋਲਦੀ ਹੈ। ਗੱਲਬਾਤ ਕਰਦੇ ਹੋਏ ਸ਼ਹੀਦ ਕੁਲਵੰਤ ਸਿੰਘ ਦੀ ਮਾਤਾ ਹਰਜਿੰਦਰ ਕੌਰ ਨੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਕਿ ਉਹਨਾਂ ਦੇ ਪਤੀ ਸ਼ਹੀਦ ਬਲਦੇਵ ਸਿੰਘ ਅਤੇ ਪੁੱਤਰ ਸ਼ਹੀਦ ਕੁਲਵੰਤ ਸਿੰਘ ਨੇ ਦੇਸ਼ ਲਈ ਆਪਣੀ ਜਾਨਾਂ ਕੁਰਬਾਨ ਕਰ ਦਿੱਤੀਆਂ, ਪਰ ਦੂਜੇ ਪਾਸੇ ਨਿਰਾਸ਼ਾ ਵੀ ਬਹੁਤ ਹੈ ਕਿਉਂਕਿ ਸਰਕਾਰ ਵੱਲੋਂ ਪਿੰਡ ਵਿੱਚ ਸਕੂਲ ਜੋ ਬਾਰ੍ਹਵੀਂ ਤੱਕ ਕਰਨ ਦੀ ਗੱਲ ਕੀਤੀ ਸੀ ਅਤੇ ਕੁਲਵੰਤ ਸਿੰਘ ਦਾ ਬੁੱਤ ਲਗਾਉਣ ਬਾਰੇ ਗੱਲ ਕੀਤੀ ਸੀ, ਇਸ ਨੂੰ ਪੂਰਾ ਨਹੀਂ ਕੀਤਾ ਗਿਆ। ਕਿਹਾ ਕਿ ਕੁਲਵੰਤ ਸਿੰਘ ਦੀ ਪਤਨੀ ਹਰਦੀਪ ਕੌਰ ਨੇ ਹੀ ਮੇਰੇ ਨਾਲ ਸੰਬੰਧ ਤੋੜ ਲਏ, ਮੇਰੇ ਪਤੀ ਅਤੇ ਮੇਰੇ ਪੁੱਤਰ ਨੇ ਦੇਸ਼ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਉਹਨਾਂ ਨੇ ਕਿਹਾ ਕਿ ਮੇਰਾ ਇੱਕ ਹੋਰ ਪੁੱਤਰ ਹੈ ਜੋ ਮਜ਼ਦੂਰੀ ਕਰਦਾ ਹੈ ਤੇ ਇੱਕ ਧੀ ਹੈ ਜਿਸ ਦਾ ਹਾਲ ਹੀ ਵਿੱਚ ਵਿਆਹ ਹੋਇਆ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਪਿੰਡ ਵਿੱਚ ਸ਼ਹੀਦਾਂ ਦੇ ਬੁੱਤ ਲਗਾਏ ਗਏ ਹਨ, ਉਹ ਮੈਂ ਖੁਦ ਆਪਣੇ ਕੋਲੋਂ ਪੈਸੇ ਖਰਚ ਕੇ ਲਗਾਏ ਹਨ, ਜੋ ਕਿ ਸਰਕਾਰ ਨੂੰ ਲਗਾਉਣੇ ਚਾਹੀਦੇ ਸਨ। ਉਹਨਾਂ ਵੱਲੋਂ ਸਰਕਾਰ ਤੋਂ ਮਦਦ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਮੈਨੂੰ ਦੁੱਖ ਵੀ ਬਹੁਤ ਆ ਤੇ ਮੈਨੂੰ ਮਾਣ ਵੀ ਬਹੁਤ, ਬਹੁਤ ਵੱਡਾ ਦੁੱਖ ਵੀ ਤੇ ਮਾਣ ਵੀ। ਮੈਂ ਤਾਂ ਸੋਚਿਆ ਹੀ ਨਹੀਂ ਸੀਗਾ ਵੀ ਪੁੱਤ ਵੀ ਐਂ ਹੋ ਜੂਗਾ, ਨਹੀਂ ਸੋਚਿਆ। ਬਹੁਤ ਵੱਡਾ ਦੁੱਖ ਵੀ ਆ ਮੈਨੂੰ ਤੇ ਮਾਣ ਵੀ ਬਹੁਤ ਇਹਨਾਂ ਤੇ।
ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਹੈ ਤੁਹਾਡੇ ਨਾਲ?
ਪਰਿਵਾਰ ਦੇ ਵਿੱਚ ਇੱਕ ਮੇਰੀ ਗੁੱਡੀ ਹੈ ਜੀ, ਇੱਕ ਲੜਕਾ ਜੀ।
ਅਹ ਜਦੋਂ ਸ਼ਹਾਦਤ ਦਿੱਤੀ ਸੀ ਇਹਨਾਂ ਨੇ, ਕੁਲਵੰਤ ਸਿੰਘ ਜੀ ਨੇ, ਮੁੱਖ ਮੰਤਰੀ ਸਾਹਿਬ ਤੁਹਾਡੇ ਘਰੇ ਆਏ ਸੀ, ਕਰੋੜ ਰੁਪਈਆ ਦੇ ਕੇ ਵੀ ਗਏ ਸੀਗੇ।
ਹਾਂ ਜੀ, ਦੇ ਕੇ ਗਏ ਜੀ ਕਰੋੜ ਰੁਪਈਆ।
ਹਾਂਜੀ।
ਸੱਠ ਲੱਖ ਰੁਪਈਆ ਤਾਂ ਮੇਰੀ ਨੂੰਹ ਰਾਣੀ ਨੂੰ ਮਿਲਿਆ, ਚਾਲੀ ਲੱਖ ਰੁਪਈਆ ਮੈਨੂੰ ਮਿਲਿਆ। ਉਹ ਚਾਲੀ ਲੱਖ ਦੇ ਵਿੱਚੋਂ ਮੈਂ ਜਗ੍ਹਾ ਦੇ ਉੱਤੇ ਸਾਰਾ ਲਾਇਆ, ਬੁੱਤ ਬਣਵਾਏ ਆ, ਭਰਤ ਪਵਾਈ ਆ ਤੇ ਆਹ ਜਾਲੀਆਂ ਲਵਾਈਆਂ।
ਜੇ ਕੁਲਵੰਤ ਸਿੰਘ ਦੀ ਪਤਨੀ ਇਸ ਵੇਲੇ ਕਿੱਥੇ ਨੇ ਜੀ?
ਉਹ ਮੋਗੇ ਆ ਜੀ।
ਤੁਹਾਡੇ ਨਾਲ ਕੋਈ ਰਸਤਾ ਨਹੀਂ?
ਨਹੀਂ, ਮੇਰੇ ਨਾਲ ਕੋਈ ਨਹੀਂ, ਉਹਨੇ ਵਰਤਣਾ ਹੀ ਨਹੀਂਗਾ, ਮੈਂ ਸੱਸ ਦੇ ਨਾਲ ਤਾਂ ਵਰਤਣਾ ਹੀ ਨਹੀਂ।
ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਜੀ?
ਘਰ ਦਾ ਗੁਜ਼ਾਰਾ ਜੀ ਗੁੱਡਦਾ ਏ ਮੇਰੀ ਤੇ ਘਰੇ ਮੱਝ ਰੱਖੀ ਆ ਜੀ। ਧੂਪ ਬੱਤੀ ਲਾ ਕੇ ਜਾਂਦੀ ਤੜਕੇ ਛੇ ਵਜੇ ਨਾਲ, ਮੈਂ ਕਿੰਨੀ ਧੁੰਦ ਹੁੰਦੀ ਆ, ਮੈਂ ਇਹਨਾਂ ਦੇ ਕੋਲੇ ਹੁੰਦੀ ਆ। ਬਹੁਤ ਵੱਡਾ ਦੁੱਖ ਵੀ ਰੋਨੀ ਇਹਨਾਂ ਦੇ ਕੋਲੇ ਤੇ ਸਾਫ ਸਫਾਈ ਵੀ ਕਰਦੀ, ਧੂਪ ਬੱਤੀ ਵੀ ਲਾਉਂਦੀ ਆ, ਗੱਲਾਂ ਵੀ ਕਰਕੇ ਜਾਂਦੀ ਆ ਆਹਮਣੋ ਸਾਹਮਣੀਆਂ, ਕੀ ਕਰਕੇ ਦੁੱਖ ਮੈਂ ਸਾਰਾ ਰੋ ਕੇ ਜਾਂਦੀ ਇਹਨਾਂ ਦੇ ਕੋਲੇ ਵੀ।
ਜਵਾਨ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ, ਬੁਢਾਪੇ ਦਾ ਸਹਾਰਾ ਹੁੰਦਾ ਹੈ।
ਸਹਾਰਾ ਹੁੰਦਾ ਜੀ, ਬਹੁਤ ਵੱਡਾ ਸਹਾਰਾ ਸੀ ਜੀ ਮੈਨੂੰ, ਜਿਹਦੇ ਤੇ ਮੈਨੂੰ ਮਾਣ ਇੰਨਾ ਜ਼ਿਆਦਾ ਸੀਗਾ, ਉਹਨੂੰ ਵੀ ਹੁਣ ਮੇਰਾ ਮੈਨੂੰ ਕੁਛ ਨਹੀਂ ਮੂਹਰੇ ਦੀਂਦਾ।
ਜਦੋਂ ਕੁਲਵੰਤ ਸਿੰਘ ਛੁੱਟੀ ਆਉਂਦਾ ਸੀ, ਕਿਸ ਤਰ੍ਹਾਂ ਮਿਲਦਾ ਸੀ ਤੁਹਾਨੂੰ?
ਮੈਨੂੰ ਬਹੁਤ ਵਧੀਆ ਮਿਲਦਾ ਸੀ ਜੀ। ਇੱਕ ਵਾਰ ਵੀ ਬਜਾਏ ਮੈਨੂੰ ਦਸ ਵਾਰਾਂ ਮੰਮਾ ਕਹਿੰਦਾ ਸੀ ਉਹ, ਪਰ ਅੱਜ ਮੈਂ ਉਹਨਾਂ ਨੂੰ ਉਹਦੀਆਂ ਆਵਾਜ਼ਾਂ ਨਾ ਮੇਰੇ ਕੰਨਾਂ 'ਚ ਵੱਜਦੀਆਂ ਏ।
ਮਾਤਾ ਜੀ ਭਾਵੁਕ ਹੋ ਗਏ ਸੀ ਜਦੋਂ ਤੁਸੀਂ ਬੁੱਤ ਸਾਫ਼ ਕਰ ਰਹੇ ਸੀਗੇ। ਪਿੰਡ ਵਾਲੇ ਵੀ ਕਹਿੰਦੇ ਆ ਵੀ ਮਾਤਾ ਰੋਜ਼ ਸਵੇਰੇ ਸ਼ਾਮ ਆਉਂਦੀ ਹੈ ਤੇ ਇੱਥੇ ਆਪਣੇ ਦੁੱਖ ਰੋ ਕੇ ਜਾਂਦੀ ਹੈ, ਇੱਥੋਂ ਤੱਕ ਕੀ ਹੈ ਰੋ ਕੇ ਆਪਣਾ ਸਾਰਾ ਇੱਥੇ ਅਮ, ਅਹ, ਜਿਹੜਾ ਕਲੇਜਾ ਹੌਲਾ ਕਰਦੀ ਹੈ।
ਦੁੱਖ ਰੋ ਕੇ ਜਾਂਦੀ ਆ, ਹੌਲਾ ਕਰਕੇ ਜਾਂਦੀ ਆ। ਕਿਤੇ ਕਿਤੇ ਤਾਂ ਮੈਂ ਉਹਲੇ ਬਹਿ ਕੇ ਰੋ ਕੇ ਜਾਂਦੀ ਆ ਵੀ ਮੈਨੂੰ ਵੇਖ ਨਾ ਲੈਣ ਵੀ ਨਿੱਤ ਰੋਂਦੀ ਆ ਕਿ ਕੀ ਕਰਾਂ ਮੈਂ, ਬਹੁਤ ਵੱਡਾ ਦੁੱਖ ਆ ਮੈਨੂੰ।
ਕੀ ਮੰਗ ਕਰੋਗੇ ਸਰਕਾਰਾਂ ਤੋਂ?
ਮੇਰੀ ਮੰਗ ਕੋਈ ਨਹੀਂ ਪੂਰੀ ਕੀਤੀ ਜੀ ਉਹਨਾਂ ਨੇ। ਮੰਗਾਂ ਤਾਂ ਮੰਗੀਆਂ ਸੀ ਵੀ ਇੱਥੇ ਬੁੱਤ ਵੀ ਲਾਉਣਗੇ, ਪੱਥਰ ਵੀ ਲਾਉਣਗੇ, ਸ਼ੀਸ਼ਾ ਵੀ ਲਾਉਣਗੇ, ਪਰ ਮੇਰੀ ਮੰਗ ਕੋਈ ਨਹੀਂ ਪੂਰੀ ਕੀਤੀ ਜੀ ਸਰਕਾਰ ਨੇ।
ਹੁਣ ਕੀ ਕਹਿਣਾ ਚਾਹੋਗੇ ਸਰਕਾਰ ਨੂੰ? ਕੀ ਕਹਿਣਾ ਚਾਹੋਗੇ?
ਉਹ ਹੁਣ ਵੀਰਾਂ ਨੇ ਇਹਨਾਂ ਦੱਸਿਆ ਹੀ ਆ, ਫੌਜੀ ਸਾਹਿਬਾਂ ਨੇ ਵੀ ਕੀ ਮੰਗ ਇਹਨਾਂ ਦੇ ਦੱਸਿਆ ਸੀਗਾ। ਪਰ ਮੇਰੇ ਟੈਨਸ਼ਨ ਬਹੁਤ ਆ, ਦੋ ਇੱਕ ਰਾਹ ਤੋਰਨੇ ਬਹੁਤ ਆ, ਵੱਡੀ ਟੈਨਸ਼ਨ ਆ ਇਹ।
ਬਹੁਤ ਹੀ ਮਾਣ ਵਾਲੀ ਗੱਲ ਆ ਜੀ। ਸ਼ਾਇਦ ਪੂਰੇ ਪੰਜਾਬ ਕੀ, ਸ਼ਾਇਦ ਹੀ ਇੰਡੀਆ ਦੇ ਵਿੱਚ ਇੱਕ ਪਿੰਡ ਚੜਿੱਕ, ਜੋ ਕਿ ਸਾਡਾ ਹੀ ਪਿੰਡ ਹੈ ਇੱਕ, ਜਿੱਥੇ ਐਸਾ ਹੋਵੇ ਕਿ ਪਿਓ ਔਰ ਪੁੱਤ ਦੀ ਸ਼ਹੀਦੀ ਦੇ ਦੋ ਸਟੈਚੂ ਇਕੱਠੇ ਲਗਾਏ ਗਏ। ਸ਼ਾਇਦ ਕੋਈ ਹੀ ਪਿੰਡ ਹੋਊਗਾ ਪੰਜਾਬ ਕੀ, ਸ਼ਾਇਦ ਇੰਡੀਆ ਦੇ ਵਿੱਚ ਵੀ ਕੋਈ ਪਿੰਡ ਐਸਾ ਨਹੀਂ ਹੋਊਗਾ। ਮੈਨੂੰ ਆਪਣੇ ਪਿੰਡ ਤੇ ਔਰ ਇਹਨਾਂ ਯੋਧਿਆਂ ਦੇ ਉੱਤੇ ਬਹੁਤ ਮਾਣ ਮਹਿਸੂਸ ਕਰਦਾ ਮੈਂ। ਔਰ ਕੁਲਵੰਤ ਸਿੰਘ, ਸ਼ਹੀਦ ਕੁਲਵੰਤ ਸਿੰਘ, ਸੈਨਾ ਮੈਡਲ ਮਿਲਿਆ ਉਹਨਾਂ ਨੂੰ। ਉਹਨਾਂ ਨੇ ਮੇਰੇ ਕੋਲੋਂ ਟ੍ਰੇਨਿੰਗ ਕੀਤੀ ਸੀ। ਮੈਂ ਉਸ ਸਮੇਂ ਟ੍ਰੇਨਿੰਗ ਸੈਂਟਰ ਦੇ ਵਿੱਚ ਹੀ ਸੀਗਾ ਔਰ ਉਸ ਸਮੇਂ ਤੋਂ ਹੀ ਉਹ ਕਹਿੰਦਾ ਹੁੰਦਾ ਸੀ ਵੀ ਮੈਂ ਆਪਣੇ ਦੇਸ਼ ਲਈ ਔਰ ਆਪਣੇ ਪਿੰਡ ਦਾ ਨਾਮ ਉੱਚਾ ਕਰਨਾ। ਬਹੁਤ ਹੀ ਵਧੀਆ ਨੇਚਰ ਦਾ ਬੰਦਾ ਸੀਗਾ ਕੁਲਵੰਤ ਸਿੰਘ, ਕਿਉਂਕਿ ਸਾਡੇ ਨਾਲ ਇੱਥੇ ਜਦੋਂ ਅਸੀਂ ਛੁੱਟੀ ਆਉਣਾ, ਉਹਨਾਂ ਨੇ ਸਾਡੇ ਕੋਲੇ ਆਉਣਾ, ਸਰ ਅਸੀਂ ਕੀ ਕਰਨਾ, ਅਸੀਂ ਭਰਤੀ ਹੋਣਾ, ਅਸੀਂ ਕਿੱਦਾਂ ਕਰੀਏ, ਅਸੀਂ ਉਹਨਾਂ ਨੂੰ ਗਾਈਡਲਾਈਨ ਕਰਨਾ। ਔਰ ਉੱਦਾਂ ਹੀ ਉਹ ਕਰਦੇ ਸੀਗੇ ਜਿੱਦਾਂ ਭਰਤੀ ਹੋਏ। ਮੈਂ ਉਸ ਸਮੇਂ ਟ੍ਰੇਨਿੰਗ ਦੇ ਵਿੱਚ ਹੀ ਸੀਗਾ, ਟ੍ਰੇਨਿੰਗ ਸੈੱਲ ਦੇ ਵਿੱਚ ਸੀਗਾ ਔਰ ਉਹਨਾਂ ਨੇ ਉੱਥੋਂ ਟ੍ਰੇਨਿੰਗ ਕੀਤੀ ਮੇਰੇ ਕੋਲੋਂ। ਉਸ ਸਮੇਂ ਵੀ ਉਹਨਾਂ ਦਾ ਸੁਭਾਅ ਬਹੁਤ ਹੀ ਸੀ। ਉਹਨਾਂ ਦੇ ਸ਼ੁਰੂ ਤੋਂ ਹੀ ਉਹਨਾਂ ਦੇ ਮਨ ਦੇ ਵਿੱਚ ਦੇਸ਼ ਪ੍ਰਤੀ ਕੁਛ ਨਾ ਕੁਛ ਕਰਨ ਦੀ ਚਾਹਨਾ ਸੀ। ਅੱਜ ਕੱਲ੍ਹ ਸਰਕਾਰਾਂ ਦਾ ਮੰਨਦੇ ਹਾਂ ਦੋਸ਼ ਅਸੀਂ ਮੇਨ, ਕਿਉਂਕਿ ਨਸ਼ਾ ਬਹੁਤ ਵੱਧ ਚੁੱਕਿਆ ਪੰਜਾਬ ਦੇ ਵਿੱਚ ਕੀ ਸਾਰੇ ਪਿੰਡਾਂ ਦੇ ਵਿੱਚ। ਅੱਜ ਕੱਲ੍ਹ ਤਾਂ ਦੇਖੀਏ ਤਾਂ ਪੂਰੇ ਇੰਡੀਆ ਦੇ ਵਿੱਚ ਨਸ਼ਾ ਇਸ ਤਰ੍ਹਾਂ ਦਾ ਫੈਲ ਚੁੱਕਿਆ ਕਿ ਇੱਕ ਬਿਮਾਰੀ ਬਣ ਗਈ ਹੈ। ਛੋਟੇ ਬੱਚੇ ਵੀ ਦੇਖਦੇ ਹਾਂ ਅਸੀਂ, ਸਾਡੇ ਪਿੰਡ 'ਚ ਹੀ ਦੇਖਦੇ ਹਾਂ ਅਸੀਂ, ਬਹੁਤ ਬੱਚੇ ਐਸੇ ਨੇ ਜੋ ਕਿ ਨਸ਼ਾ ਕਰਦੇ ਆ। ਤਾਂ ਮੈਂ ਸਰਕਾਰ ਕੋਲੋਂ ਇਹ ਮੰਗ ਕਰਦਾ ਵੀ ਇਹ ਨਸ਼ੇ ਦੇ ਉੱਤੇ ਰੋਕ ਲਾਈ ਜਾਵੇ।
ਐਕਸ ਸੂਬੇਦਾਰ ਬਖਸ਼ੀਸ਼ ਸਿੰਘ ਚੜਿੱਕ, ਸਾਬਕਾ ਸਰਪੰਚ ਬਖਸ਼ੀਸ਼ ਸਿੰਘ ਚੜਿੱਕ। ਸਾਨੂੰ ਦੁੱਖ ਵੀ ਬਹੁਤ ਹੈ ਤੇ ਮਾਣ ਮਹਿਸੂਸ ਵੀ ਬਹੁਤ ਕਰਦੇ ਹਾਂ, ਕਿਉਂਕਿ ਦੋਨੇ ਪਿਓ ਪੁੱਤਾਂ ਨੇ ਹੀ ਦੇਸ਼ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕੀਤਾ, ਸ਼ਹੀਦੀ ਦਾ ਜਾਮ ਪੀਤਾ। ਨੌਜਵਾਨ ਤਾਂ ਇਸ ਗੱਲ ਤੋਂ ਬਹੁਤ ਪ੍ਰੇਰਿਤ ਹੁੰਦੇ ਕਿ ਅਸੀਂ ਵੀ ਦੇਸ਼ ਦੀ ਸੇਵਾ ਕਰਨ ਵਾਸਤੇ ਜਾਈਏ, ਪਰ ਸਾਡੀ ਗਵਰਨਮੈਂਟ ਵੱਲੋਂ ਜੋ ਅਗਨੀ ਪੰਜ ਚਲਾਇਆ ਗਿਆ, ਉਹ ਬਿਲਕੁਲ ਗਲਤ ਹੈ, ਉਸ ਨੂੰ ਰੱਦ ਕਰਨਾ ਚਾਹੀਦਾ ਹੈ, ਰੈਗੂਲਰ ਭਰਤੀ ਕਰਨੀ ਚਾਹੀਦੀ ਹੈ। ਅਸੀਂ ਆਪਣੇ ਜਵਾਨਾਂ ਨੂੰ ਨਸ਼ਿਆਂ ਤੋਂ, ਮਾੜੇ ਕੰਮਾਂ ਤੋਂ ਤਾਂ ਹੀ ਬਚਾ ਸਕਦੇ ਹਾਂ ਔਰ ਵਿਦੇਸ਼ ਤੋਂ ਤਾਂ ਹੀ ਰੋਕ ਸਕਦੇ ਹਾਂ ਅਗਰ ਗਵਰਨਮੈਂਟ ਸਾਡੀ ਸਿੱਧੇ ਰਸਤੇ, ਚੰਗਾ ਰਸਤਾ ਅਪਣਾ ਕੇ ਜਵਾਨਾਂ ਨੂੰ ਰੈਗੂਲਰ ਭਰਤੀ ਕਰੇ ਔਰ ਉਹਨਾਂ ਨੂੰ ਨੌਕਰੀ ਦੇਵੇ।
ਮੇਰਾ ਜੀ ਸੂਬੇਦਾਰ ਨੈਬ ਸਿੰਘ ਹੈ, ਮੇਰਾ ਪਿੰਡ ਚੜੈਕੀ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸੰਜੀਵ ਤਾਂ ਚੱਕ,
ਆ ਚੜਿੱਕ ਵਾਸਤੇ ਇੱਕ ਬਹੁਤ ਮਾਣ ਵਾਲੀ ਗੱਲ ਆ, ਤੁਹਾਡੇ ਪਿੰਡ ਦੇ ਦੋ ਸ਼ਹੀਦ ਹੋਏ, ਬਲਦੇਵ ਸਿੰਘ ਤੇ ਉਹਨਾਂ ਦਾ ਪੁੱਤਰ ਕੁਲਵੰਤ ਸਿੰਘ। ਕੁਲਵੰਤ ਸਿੰਘ ਨੂੰ ਸੈਨਾ ਮੈਡਲ ਦਿੱਤਾ ਗਿਆ, ਤੁਸੀਂ ਕੀ ਕਹਿੰਦੇ ਹੋ?
ਦੇਖੋ ਜੀ, ਸਾਨੂੰ ਬਹੁਤ ਮਾਣ ਹੈ।
ਸੰਜੀਵ ਨਾਲ ਕਰ।
ਪਹਿਲਾ ਮਾਣ ਤਾਂ ਇਹ ਹੈ ਕਿ ਉਹਨਾਂ ਦਾ ਪਿਤਾ ਬਲਦੇਵ ਸਿੰਘ ਜੋ ਕਿ ਕਾਰਗਲ ਦੇ ਵਿੱਚ ਸ਼ਹੀਦ ਹੋ ਗਏ ਸੀ, ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋ ਗਏ ਸੀਗੇ। ਉਸ ਤੋਂ ਬਾਅਦ ਇਹ ਬੱਚੇ ਦੀ ਉਮਰ ਛੋਟੀ ਸੀ, ਕਿਉਂਕਿ ਉਹਦਾ ਪਿਤਾ ਦਾ ਵੀ ਉਹ ਸੀਗਾ ਵੀ ਮੇਰਾ ਬੱਚਾ ਜੋ ਆਉਣ ਵਾਲੇ ਟਾਈਮ 'ਚ ਫੌਜ ਭਰਤੀ ਹੋਵੇ। ਉਹਦੀ ਮਾਤਾ ਨੇ ਆਪਦੇ ਦਿਲ ਨੂੰ ਪੱਥਰ ਬਣਾ ਕੇ ਉਹਨੂੰ ਪਾਲਿਆ, ਪਲੋਸਿਆ, ਸੇਵਾ ਕੀਤੀ ਉਹਦੀ। ਉਸ ਤੋਂ ਬਾਅਦ ਪੜ੍ਹਾਇਆ, ਪੜ੍ਹਾ ਕੇ ਉਹਦੇ ਪਿਤਾ ਦੀ ਜਗ੍ਹਾ ਤੇ ਉਹਨੂੰ ਫੌਜ ਭਰਤੀ ਕਰਿਆ। ਫੌਜ ਭਰਤੀ ਕਰਿਆ ਤਾਂ ਅਖੀਰ ਤੁਹਾਨੂੰ ਪਤਾ ਹੋਊਗਾ, ਕਿਉਂਕਿ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਹਮੇਸ਼ਾ ਆਉਂਦੇ ਰਹਿੰਦੇ ਆ। ਜਦੋਂ ਸ਼ਹੀਦ ਹੋਇਆ ਉਦੋਂ ਵੀ ਆਏ। ਉਸ ਟਾਈਮ ਇੱਕ ਗੱਡੀ ਦੇ ਵਿੱਚ ਬਲਾਸਟ ਕਰਿਆ ਸੀਗਾ, ਜੋ ਕਿ ਉਹ ਬੰਬਾਰਡਮੈਂਟ ਹੋਈ ਸੀ। ਬੰਬਾਰਡਮੈਂਟ ਦਾ ਮਤਲਬ ਹੈ ਕਿ ਤਗੜੇ ਤਗੜੇ ਬੰਬਾਂ ਦੇ ਨਾਲ ਫਾਇਰ ਹੋਇਆ ਗੱਡੀ ਤੇ। ਉਹ ਗੱਡੀ ਦੇ ਉੱਤੇ ਭਾਂਬੜ ਅੱਗ ਦੇ ਮੱਚ ਰਹੇ ਸੀਗੇ। ਉਹ ਭਾਂਬੜ ਮੱਚਦੇ ਹੋਏ ਕੁਲਵੰਤ ਸਿੰਘ ਨੇ ਵਿੱਚੋਂ ਛਾਲ ਮਾਰ ਕੇ ਆਪਣਾ ਹਥਿਆਰ ਲੈ ਕੇ ਦੋ ਫਾਇਰ ਕੀਤੇ। ਫਾਇਰ ਕਰਦੇ ਕਰਦੇ ਉਹਦਾ ਸਿਰ ਜਦੋਂ ਗੱਡੀ 'ਚੋਂ ਛਾਲ ਮਾਰੀ ਤਾਂ ਸਿਰ ਪੱਥਰ ਦੇ ਵੱਜ ਗਿਆ। ਉਹ ਉਸ ਜਗ੍ਹਾ ਤੇ ਆਪਣਾ ਸ਼ਹੀਦੀ ਪ੍ਰਾਪਤ ਕਰ। ਉਸ ਤੋਂ ਬਾਅਦ ਸ਼ਹੀਦੀ ਪ੍ਰਾਪਤ ਹੋਣ ਤੋਂ ਬਾਅਦ ਇੱਕ ਹੁਣ ਸੈਨਾ ਮੈਡਲ ਮਿਲਿਆ, ਜੋ ਕਿ ਇੰਡੀਆ ਗੇਟ ਤੇ ਨਾਮ ਵੀ ਲਿਖਿਆ ਗਿਆ। ਬੜੇ ਪਿੰਡ ਨੂੰ ਮਾਣ ਹੈ,
ਨਹੀਂ ਹੋਗਾ।
ਡਾਊਨ
ਬਹੁਤ ਮਾਣ ਵਾਲੀ ਗੱਲ ਹੈ। ਸਾਨੂੰ ਵੀ ਮਾਣ ਹੈ ਤੇ ਸਾਡੇ ਪਿੰਡ ਨੂੰ ਵੀ ਮਾਣ ਹੈ ਤੇ ਪੂਰੇ ਪੰਜਾਬ ਨੂੰ ਵੀ ਮਾਣ ਹੈ।
ਤੁਹਾਡਾ ਪਿੰਡ ਜਿਹੜਾ ਸ਼ਹੀਦਾਂ ਦਾ ਪਿੰਡ ਗਿਣਿਆ ਜਾਂਦਾ ਜੀ?
ਸਾਡਾ ਪਿੰਡ ਜੀ ਦੇਖੋ, ਸਾਡੇ ਸ਼ਹੀਦ ਬਾਬਾ ਸਾਧ ਸਿੰਘ ਜੀ ਜੋ ਕਿ ਦੋ ਗੁਰਦੁਆਰਾ ਸਾਹਿਬ ਬਣੇ ਆ, ਇੱਕ ਜਗ੍ਹਾ ਉਹਨਾਂ ਦੀ ਧੜ, ਇੱਕ ਜਗ੍ਹਾ ਉਹਨਾਂ ਦਾ ਸੀਸ ਟਿਕਿਆ ਸੀ। ਉਹ ਦੋਨੇ ਗੁਰਦੁਆਰਾ ਸਾਹਿਬ ਬਣੇ ਆ। ਸੌ ਕਿੱਲਾ ਪੈਲੀ ਦਾ ਵੀ ਹੈ। ਪਹਿਲਾਂ ਵੀ ਸਾਡੇ ਪਿੰਡ ਦੇ ਸ਼ਹੀਦ ਹੋਏ ਆ। ਇੱਕ ਉਸ ਚੌਂਕ ਦੇ ਉੱਤੇ ਜੋ ਕਿ ਘੋਲਗੇ ਨੂੰ ਸੜਕ ਜਾਂਦੀ ਹੈ, ਸ਼ਹੀਦ ਲਖਵੀਰ ਸਿੰਘ ਦਾ ਪੁੱਤ ਹੈ, ਉਹਨਾਂ ਨੂੰ ਵੀ ਸੈਨਾ ਮੈਡਲ ਮਿਲਿਆ ਸੀਗਾ। ਉਸ ਤੋਂ ਬਾਅਦ ਦੋ ਬੁੱਤ ਇਹ ਲੱਗੇ ਆ। ਦੇਖੋ ਜੀ, ਸਾਨੂੰ ਉਹੀ ਮੈਂ ਪਹਿਲਾਂ ਕਹਿ ਚੁੱਕਿਆ ਕਿ ਬੜੇ ਮਾਣ ਵਾਲੀ ਗੱਲ ਹੈ। ਅਸੀਂ ਫੌਜ ਦੇ ਵਿੱਚ ਤੀਹ ਬੱਤੀ ਸਾਲ ਨੌਕਰੀ ਕਰੀ ਹੈ, ਕਿਉਂਕਿ ਆਮ ਗੱਲਬਾਤ ਹੁੰਦੀ ਰਹਿੰਦੀ, ਫਲਾਣੇ ਥਾਂ ਬੰਦਾ ਫਲਾਣਾ ਸ਼ਹੀਦ ਹੋ ਗਿਆ ਜਾਂ ਸਾਡੇ ਨਾਲ ਦੇ ਬੰਦੇ ਸ਼ਹੀਦ ਹੋ ਗਏ, ਪਰ ਇਹ ਨਹੀਂ ਸੁਣਿਆ ਕਿ ਪਿਓ ਪੁੱਤ ਇਕੱਠੇ ਸ਼ਹੀਦ ਹੋਣੇ ਔਰ ਇੱਕੇ ਪਿੰਡ ਦੇ ਵਿੱਚ ਪਿਓ ਪੁੱਤ ਦਾ ਪੁੱਤ ਲੱਗ ਜਾਣਾ, ਬੜੇ ਮਾਣ ਵਾਲੀ ਗੱਲ।
ਸੂਬੇਦਾਰ ਸਾਹਿਬ, ਅਹ, ਆਮ ਹੀ ਦੇਖਿਆ ਜਾਂਦਾ ਕਿ ਬੱਚੇ ਲੰਘਦੇ ਜਦੋਂ ਬੁੱਤਾਂ ਨੂੰ ਸਲੂਟ ਕਰਦੇ ਆ, ਪਰ ਭਰਤੀ ਕੋਈ ਨਹੀਂ ਹੋਣਾ ਚਾਹੁੰਦਾ ਗਾ।
ਦੇਖੋ ਜੀ, ਇਸ ਤਰ੍ਹਾਂ ਹੁਣ ਮੈਂ ਭਰਤੀ ਦੀ ਗੱਲ ਦੱਸਾਂ, ਕਿਉਂਕਿ ਉਹ ਵੀ ਇੱਕ ਤਰ੍ਹਾਂ ਆਕਰਸ਼ਣ ਹੈ, ਚੁੰਬਕ ਆਪਣੇ ਆਪ ਨੂੰ ਖਿੱਚਦਾ।
ਲੋਗੋ ਨਹੀਂ ਹੈ।
ਅਸੀਂ ਜਦੋਂ ਇਹ ਬੰਦਾ ਸ਼ਹੀਦ ਹੋਇਆ, ਕੁਲਵੰਤ, ਇੱਕ ਤਰ੍ਹਾਂ ਆਕਰਸ਼ਣ ਹੈ, ਚੁੰਬਕ ਆਪਣੇ ਆਪ ਨੂੰ ਖਿੱਚਦਾ। ਅਸੀਂ ਜਦੋਂ ਇਹ ਬੰਦਾ ਸ਼ਹੀਦ ਹੋਇਆ, ਕੁਲਵੰਤ ਸਿੰਘ ਸ਼ਹੀਦ ਹੋਇਆ, ਕੁਲਵੰਤ ਸਿੰਘ ਸ਼ਹੀਦ ਦੇ ਟਾਈਮ ਅਸੀਂ ਪੰਜ ਮੰਗਾਂ ਕੀਤੀਆਂ, ਪੰਜ ਫਾਈਲਾਂ ਤਿਆਰ ਕਰੀਆਂ ਸੀ, ਤੁਹਾਨੂੰ ਵੀ ਪਤਾ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਫਾਈਲ ਵੀ ਦਿੱਤੀ ਸੀ, ਮੋਗਾ ਅਮਰ ਅਰੋੜਾ ਮੈਡਮ ਨੂੰ ਵੀ ਫਾਈਲ ਦਿੱਤੀ ਸੀਗੀ। ਉਹਦੇ ਵਿੱਚ ਸਾਡੀਆਂ ਮੰਗਾਂ ਸੀ ਪੰਜ। ਮੇਨ ਵੀ ਬੁੱਤ ਉਹਨਾਂ ਦੇ ਲੱਗਣੇ ਚਾਹੀਦੇ ਆ। ਨੰਬਰ ਦੋ, ਕਮਿਊਨਿਟੀ ਹਾਲ ਬਣਨਾ ਚਾਹੀਦਾ ਹੈ। ਨੰਬਰ ਚਾਰ ਆ, ਤਿੰਨ ਹਸਪਤਾਲ ਬਣਨਾ ਚਾਹੀਦਾ ਹੈ। ਉਹ ਤੋਂ ਬਾਅਦ ਪਲੱਸ ਟੂ ਦਾ ਸਕੂਲ ਬਣਨਾ ਚਾਹੀਦਾ ਹੈ। ਉਹਨਾਂ ਮੰਗਾਂ ਦੇ ਵਿੱਚੋਂ ਇੱਕ ਵੀ ਕੰਮ ਨਹੀਂ ਹੋਇਆ।
ਇਹ ਜਿਹੜੇ ਬੁੱਤ ਕਿਹਨਾਂ ਵੱਲੋਂ ਲਗਾਏ ਗਏ?
ਦੇਖੋ ਜੀ, ਬੁੱਤ ਉਹੀ ਮੈਂ ਦੱਸਣ ਲੱਗਾ, ਬੁੱਤ ਜਿਹੜੀ ਉਹਨਾਂ ਦੀ ਕੁਲਵੰਤ ਸਿੰਘ ਦੇ ਘਰ ਵਾਲੀ ਸੀ, ਉਹ ਤਾਂ ਆਪਣੀ ਮੋਗੇ ਚਲੀ ਗਈ, ਉਹਨੇ ਇੱਥੇ ਇੱਕ ਪੈਸਾ ਨਹੀਂ ਲਾਇਆ। ਕਰੋੜ ਰੁਪਈਆ ਗਵਰਨਮੈਂਟ ਨੇ ਦਿੱਤੇ, ਬੜੀ ਮਾਣ ਵਾਲੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਧੰਨਵਾਦ ਅਸੀਂ ਗਵਰਨਮੈਂਟ ਦਾ ਕਰਦੇ ਹਾਂ, ਭਗਵੰਤ ਮਾਨ ਜੀ ਨੇ ਦਿੱਤਾ ਸੀਗਾ। ਉਹਦੇ ਵਿੱਚੋਂ ਸੱਠ ਲੱਖ ਰੁਪਈਆ ਉਹਨਾਂ ਦੀ ਪਤਨੀ ਨੂੰ ਮਿਲ ਗਿਆ, ਚਾਲੀ ਲੱਖ ਰੁਪਈਆ ਕੁਲਵੰਤ ਸਿੰਘ ਦੀ ਮਾਤਾ ਨੂੰ ਤੇ ਬਲਦੇਵ ਸਿੰਘ ਦੀ ਘਰ ਵਾਲੀ ਨੂੰ ਮਿਲਿਆ ਸੀਗਾ। ਉਹ ਚਾਲੀ ਲੱਖ ਦੇ ਵਿੱਚੋਂ ਇਹ ਬੁੱਤ ਦੀ ਜਿੰਨੀ ਭਰਤ ਪਈ ਹੈ, ਪਾਸੇ ਜਾਲੀਆਂ ਲਾਈਆਂ, ਬੁੱਤ ਸਮਾਪਤ ਕੀਤੇ ਹੈ, ਉਸ ਤੋਂ ਬਾਅਦ ਉੱਤੇ ਛੱਤ ਪਾਈ ਹੈ, ਹੁਣ ਉਹ ਸੀਸਾ ਤੇ ਪੱਥਰ ਲਾਉਣ ਜਾ ਰਹੀ ਹੈ। ਮਤਲਬ ਕਹਿੰਦਾ ਇਹ ਆ, ਜੋ ਪੈਸਾ ਮਿਲਿਆ ਲਗਭਗ ਅੱਧਾ ਪੈਸਾ ਤਾਂ ਇਹ ਜਗ੍ਹਾ ਤੇ ਖਰਚ ਹੋ ਗਿਆ। ਇਹ ਪੈਸੇ ਦਾ ਇਹ ਹੁੰਦਾ ਕਿ ਆਪਣਾ ਉਹ ਜ਼ਿੰਦਗੀ, ਕਿਉਂਕਿ ਉਹਦਾ ਬੇਟਾ ਵੀ ਚਲਾ ਗਿਆ, ਉਹਦੇ ਘਰ ਵਾਲਾ ਵੀ ਚਲਾ ਗਿਆ, ਆਉਣ ਵਾਲੇ ਟਾਈਮ 'ਚ ਉਹਦੇ ਨਾਲ ਪੈਸੇ ਨਾਲ ਆਪਣੀ ਜ਼ਿੰਦਗੀ ਨਿਕਾਲ ਸਕਦੀ ਹੈ। ਪਰ ਜਦੋਂ ਪੈਸੇ ਹੀ ਅੱਧਾ ਇੱਥੇ ਲੱਗ ਗਿਆ ਤਾਂ ਉਹ ਕੀ ਕਰੇ?
ਤੁਸੀਂ
ਕਿਉਂਕਿ
ਕੀ ਮੰਗ ਕਰੋਗੇ?
ਤੁਸੀਂ ਸਰਕਾਰ ਨੂੰ ਕੀ ਕਹੋਗੇ?
ਸਰਕਾਰ ਨੂੰ ਇਹ ਹੈ ਨਾ ਜੀ, ਅਗਰ ਉਹਨਾਂ ਨੇ ਕਿਹਾ ਹੈ ਵੀ ਬੁੱਤ ਬਣਾਵਾਂਗੇ, ਜੋ ਵੀ ਕੰਮ ਗਿਆ, ਪਹਿਲੀ ਗੱਲ ਤਾਂ ਸਾਰੇ ਕਰਨੇ ਚਾਹੀਦੇ ਆ। ਤਾਂ ਬੁੱਤ ਦਾ ਮੇਨ ਚੀਜ਼ ਹੈ, ਕਿਉਂਕਿ ਨੌਜਵਾਨ ਲੰਘਦੇ ਆ, ਕਰਦੇ ਆ, ਉਹ ਵੇਖਣਗੇ, ਨਸ਼ਾ ਵੀ ਛੱਡਣਗੇ, ਫੌਜ ਦੇ ਵਿੱਚ ਵੀ ਜਾਣਗੇ, ਪੁਲਿਸ ਦੇ ਵਿੱਚ ਵੀ ਜਾਣਗੇ। ਜਿਵੇਂ ਸਾਡੇ ਖੁਦ ਦੋ ਫੌਜੀ ਇੱਥੇ ਆਏ ਆ, ਜੋ ਬੰਦੇ ਹਲੇ ਵੀ ਔਨ ਡਿਊਟੀ ਹੈ, ਉਹ ਵੀ ਆਂਦੇ ਆ ਵੀ ਗਰਾਊਂਡ ਦੇ ਵਿੱਚ ਪਹਿਲਾਂ ਤਾਂ ਚੜਿੱਕ ਪਿੰਡ ਕਬੱਡੀ ਦਾ ਵੀ ਪਲੇਅਰ ਮੰਨੇ ਵੀ ਇੱਥੋਂ ਦੇ, ਸ਼ਹੀਦ ਵੀ ਬਹੁਤ ਜ਼ਿਆਦਾ ਹੋਏ ਵੇ ਆ, ਗਰਾਊਂਡ ਭਰਿਆ ਹੁੰਦਾ ਸੀਗਾ। ਪਰ ਹੁਣ ਗਰਾਊਂਡ ਦੇ ਵਿੱਚ ਜਵਾਨ ਮਿਲਦਾ ਨਹੀਂ ਹੈ। ਮਿਲਦਾ ਕਿਉਂ ਨਹੀਂ ਹੈ? ਕਿ ਇਹ ਚੀਜ਼ਾਂ ਨੂੰ ਗਵਰਨਮੈਂਟ ਅਣਗਹਿਲਿਆ ਕਰ ਰਹੀ ਹੈ, ਦੇਖ ਨਹੀਂ ਰਹੀ। ਇਸ ਕਰਕੇ।